ਅੱਗੇ ਪਿੱਛੇ ਖਲਾਰਾ ਬਹੁਤ ਜ਼ਿਆਦਾ।
ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਔਰ ਮੇਰੀ ਛੋਟੀ ਜੀ ਸਾਂਝ, ਅੱਜ ਅਸੀਂ ਸਬੱਬ ਦੇ ਨਾਲ ਹੀ ਜਿਹੜਾ ਗੁਰੂ ਨਾਨਕ ਸਾਹਿਬ ਹੋਣਾਂ ਦਾ, ਇਹਨਾਂ ਦੇ ਨਾਨਕ ਸਾਹਿਬ ਦੇ ਪਿਤਾ ਜੀ ਜਿਹੜੇ, ਉਹਨਾਂ ਦਾ ਜੱਦੀ ਪਿੰਡ ਸੀ
ਪੱਠੇਵਿੰਡਪੁਰ।
ਬੱਠੇ ਵਿੰਡਪੁਰ,
ਪੱਠੇਵਿੰਡਪੁਰ ਪਹਿਲਾਂ ਨਾਂ ਇਹਦਾ ਪੱਠੇਵਿੰਡਪੁਰ ਸੀ।
ਬੱਠੇ ਵਿੰਡਪੁਰ, ਅੱਜ ਕੱਲ੍ਹ ਇਹਨੂੰ ਡਾ- ਡੇਰਾ ਸਾਹਿਬ ਕਹਿੰਦੇ, ਅਹ ਲੋਹਾਰਾ, ਲੋਹਾਰ ਪਿੰਡ।
ਡੇਰਾ ਸਾਹਿਬ ਲੋਹਾਰ। ਲੋਹਾਰ।
ਇਹ ਵਾਕਿਆ ਹੈਗਾ ਜੀ ਅਹ ਤਰਨਤਾਰਨ ਜ਼ਿਲ੍ਹੇ 'ਚ ਔਰ ਬਹੁਤ ਹੀ ਖੂਬਸੂਰਤ ਜਗ੍ਹਾ ਹੈ।
ਹੂੰ।
ਇੱਥੇ ਜਿਹੜੀ ਹੈ ਚੁਣ ਕੇ ਤੇ ਗੁਰਦੁਆਰਾ ਸਾਹਿਬ ਤਮੀਰ ਕਰਾਇਆ। ਇੱਥੇ ਗੁਰੂ ਹਰਗੋਬਿੰਦ ਸਾਹਿਬ ਵੀ ਆਏ ਨੇ, ਇਹਨਾਂ ਦਾ ਲਾਗੇ ਗੁਰਦੁਆਰਾ ਸਾਹਿਬ ਨੇ। ਤੇ ਆਹ ਵਾ ਇਹ ਗੁਰਦੁਆਰਾ ਸਾਹਿਬ ਦਾ ਸਰੋਵਰ। ਔਰ ਇਹ ਨੇ ਜਿਹੜੇ ਪੌੜੀਆਂ ਉਤਰ ਰਹੇ ਪਿੱਛੋਂ ਸਿੰਗਾਪੁਰ ਤੋਂ, ਸਪੈਸ਼ਲ ਸਾਡੇ ਗੈਸਟ ਨੇ ਆਏ ਨੇ। ਇਹ ਜੰਪਲ ਵੀ ਸਿੰਗਾਪੁਰ ਦੇ ਨੇ ਔਰ ਇਹਨਾਂ ਨੂੰ ਗੁਰਦੁਆਰਾ ਸਾਹਿਬ ਵਿਖਾਉਣ ਲਿਆਏ। ਔਰ ਇਹਨਾਂ ਦਾ ਜੱਦੀ ਪਿੰਡ ਪਿੱਛੋਂ ਕੈਰੋਂ ਆ। ਔਰ ਇਹ ਜਿਹੜੇ ਮੇਰੇ ਨਾਲ ਆ ਖੜੇ ਨੇ, ਕੈਰੋਂ ਦੇ ਸਰਪੰਚ ਸਾਹਿਬ ਨੇ ਮੌਜੂਦਾ। ਔਰ ਇਹ ਸਾਡੇ ਦੋਸਤ ਨੇ ਐਮ ਸੀ ਪੱਟੀ ਤੋਂ ਲੋਹਾਰੀਆ ਜੀ, ਇਹਨਾਂ ਦਾ ਪਿੰਡ ਹੀ ਇਹ ਆ ਆ ਲੋਹਾਰ, ਜਿੱਥੇ ਗੁਰਦੁਆਰਾ। ਔਰ ਬੜੀ ਸੋਹਣੀ ਤੁਸੀਂ ਵੇਖ ਰਹੇ ਜੇ ਇਹ ਜਗ੍ਹਾ, ਬੜਾ ਸੋਹਣਾ। ਔਰ ਮੌਸਮ ਬੜਾ ਵਧੀਆ ਅੱਜ, ਗਰਮੀ ਜਿਹੜੀ ਆ ਉਹ ਬਿਲਕੁਲ ਹੀ ਨਹੀਂ ਹੈਗੀ। ਔਰ ਆ ਪਿੱਛੇ ਦੇਖੋ, ਇਹ ਲੰਗਰ ਹਾਲ ਤਮੀਰ ਹੋ ਰਿਹਾ। ਮੇਰੇ ਖਿਆਲ ਦੇ ਨਾਲ ਇਹ ਬਹੁਤ ਵੱਡੀ ਬਿਲਡਿੰਗ ਆ ਦੀਵਾਨ ਹਾਲ ਦੀ, ਸੌਰੀ ਲੰਗਰ ਹਾਲ ਕਹਿਤਾ, ਬਹੁਤ ਹੀ ਵੱਡੀ ਬਿਲਡਿੰਗ ਆ ਦੀਵਾਨ ਹਾਲ ਦੀ। ਔਰ ਜਿਹਦੇ ਵਿੱਚ ਘੱਟੋ ਘੱਟ ਵੀ ਇੱਕ ਟਾਈਮ ਜਿਹੜਾ ਦਸ ਤੋਂ ਵੀਹ ਹਜ਼ਾਰ ਬੰਦਾ ਬਹਿ ਸਕਦਾ। ਔਰ ਜੇ ਦੋਸਤੋ ਮੈਂ ਤੁਹਾਨੂੰ ਵਿਖਾਵਾਂ ਤੇ ਆਹ ਦੇਖੋ ਤਲਾਬ ਜਿਹੜਾ ਵਾ ਮੱਛੀਆਂ ਨਾਲ ਭਰਿਆ ਪਿਆ। ਔਰ ਕਿੰਨੀਆਂ ਇਹ ਪਿਆਰੀਆਂ ਮੱਛੀਆਂ। ਔਰ ਮੇਰਾ ਜੀ ਕਰਦਾ ਵੀ ਕਿਸੇ ਨੂੰ ਫੜ ਲਾਂ, ਪਰ ਕਿੰਨੀਆਂ ਸੋਹਣੀਆਂ। ਉਹ ਇਹਨਾਂ 'ਚ ਇੱਕ ਰੈੱਡ ਮੱਛੀ ਜਿਹੜੀ ਉਹ ਤੇ ਬਿਲਕੁਲ ਕਮਾਲ ਆ। ਔਰ ਇਹ ਆ ਜਿਹੜਾ ਇੱਕ ਰਮਣੀਕ ਦ੍ਰਿਸ਼। ਔਰ ਇਹ ਜਿਹੜਾ ਪਿੱਛੇ ਆ ਦੋ ਨਿਸ਼ਾਨ ਸਾਹਿਬ ਦਿਖ ਰਹੇ ਆ, ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਔਰ ਇਹਦੇ ਅੰਦਰ ਅਸੀਂ ਆ ਸਰੋਵਰ ਦੀ ਪਰਿਕਰਮਾ ਕਰਕੇ ਫਿਰ ਇਹਦੇ ਅੰਦਰ ਜਾਵਾਂਗੇ। ਔਰ ਮਹਾਰਾਜ ਸਤਿ ਸ਼੍ਰੀ ਅਕਾਲ ਭਾਈ। ਤੇ ਬਹੁਤ ਹੀ ਸੋਹਣੀ ਇਹਦਾ ਪਰਿਕਰਮਾ ਦੀ ਜਿਹੜੀ ਹੈ ਇਹ ਬਣਾਈ ਗਈ ਹੈ ਬਾਉਂਡਰੀ। ਔਰ ਅਸੀਂ ਆ ਦੇਖੋ ਮੇਰੇ ਸਾਥੀ ਜਿਹੜੇ ਆ ਮੇਰੇ ਅੱਗੇ ਅੱਗੇ।
ਔਰ ਇੱਕ ਅਚਾਨਕ ਸਬੱਬ ਨਾਲ ਹੀ ਆ ਗਿਆ ਮੈਂ ਅੱਜ, ਤੇ ਮੈਂ ਨਹੀਂ ਤਾਂ ਪੱਗ ਬੱਧੀ ਹੋਣੀ। ਤੇ ਲਓ ਜੀ, ਸਾਡੇ ਸਰਪੰਚ ਸਾਹਿਬ ਕਹਿੰਦੇ ਵੀ ਇਸ਼ਨਾਨ ਸੋਧਣਾ, ਤੇ ਕਰਨ ਲੱਗੇ ਇਸ਼ਨਾਨ। ਔਰ ਜਿੱਥੇ ਵੀ ਇਹ ਦੇਸ਼ ਵਿਦੇਸ਼ 'ਚ ਇਹ ਸੰਗਤਾਂ ਵੇਂਹਦੀਆਂ, ਨਨਕਾਣਾ ਸਾਹਿਬ ਜਾਂਦੇ ਅਸੀਂ, ਕਰਤਾਰਪੁਰ ਸਾਹਿਬ ਜਾਂਦੇ ਹਾਂ। ਔਰ ਗੁਰੂ ਨਾਨਕ ਸਾਹਿਬ ਦਾ ਜਿਹੜਾ ਪਿਛਲਾ ਇਹਨਾਂ ਦੇ ਦਾਦਾ ਜੀ ਦਾ ਦਾਦੇ, ਗੁਰੂ ਨਾਨਕ ਸਾਹਿਬ ਦੇ ਦਾਦਾ ਜੀ ਦੇ ਦਾਦਾ ਜੀ ਪੜਦਾਦਾ ਜੀ ਜਿਹੜੇ, ਉਹਨਾਂ ਦਾ ਪਿੰਡ ਸੀ ਹਮਾਰਾ। ਔਰ ਗਾੜੀ ਆ ਉਹਨਾਂ ਦੇ ਦਾਦਾ ਜੀ ਦਾ ਪਿੰਡ ਆ। ਆ ਇਸ ਟਾਈਮ ਜਿਹਨੂੰ ਲੋਹਾਰ ਲੋਹਾਰ ਕਹਿੰਦੇ ਇਹਨੂੰ ਪਿੰਡ ਨੂੰ ਸਰ, ਡੇਰਾ ਸਾਹਿਬ ਲੋਹਾਰ।
ਡੇਰਾ ਸਾਹਿਬ ਲੋਹਾਰ।
ਔਰ ਇਹਦੀ ਮੈਂ ਤੁਹਾਡੇ ਨਾਲ ਸਾਂਝ ਪਾ ਰਿਹਾ। ਔਰ ਬੜੀ ਹਾਂ ਹਾਂ ਆ ਮੇਰੇ
ਮੈਂ ਗੱਲ ਕਰਦਾ ਮੈਂ ਗੱਲ ਕਰਦਾ ਇਹ ਇਸ ਪਿੰਡ ਦਾ ਨਗਰ ਦਾ ਨਾਮ ਪਹਿਲਾਂ ਪੱਠੇਵਿੰਡਪੁਰ ਸੀ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਪੱਠੇਵਿੰਡਪੁਰ ਦਾ ਜ਼ਿਕਰ ਆਉਂਦਾ ਵਾ। ਤੇ ਬਾਅਦ ਦੇ ਵਿੱਚ ਜਦੋਂ ਹਰਗੋਬਿੰਦ ਸਾਹਿਬ ਇੱਥੇ ਆਏ ਆ, ਇੱਥੇ ਜਦੋਂ ਸਭ ਤੋਂ ਪਹਿਲਾਂ ਬੇਦੀਆਂ ਨੇ ਇੱਥੇ ਬੇਦੀ ਜ਼ਿਆਦੇ ਸੀ, ਤੇ ਗੁਰੂ ਨਾਨਕ ਸਾਹਿਬ ਜੀ ਜਦੋਂ ਦਾ ਪਿਤਾ ਜੀ ਇੱਥੋਂ ਪਟਵਾਰੀ ਬਣ ਕੇ ਜਦੋਂ ਰਾਏ ਭੋਏ ਦੀ ਤਲਵੰਡੀ ਚਲੇ ਗਏ ਆ, ਉੱਥੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ।
ਆਜੋ ਜੀ, ਸੁੱਚੇ ਕਰਦੇ, ਮੈਂ ਚੱਲ ਦੇਣਾ।
ਤੇ ਬਾਬਾ ਮਹਿਤਾ ਕਾਲੂ ਜੀ ਨੇ ਬੀਬੀ ਨਾਨਕੀ ਦਾ ਰਿਸ਼ਤਾ ਜਿਹੜਾ ਸੁਲਤਾਨਪੁਰ ਕੀਤਾ ਸੀ, ਇਸੇ ਕਰਕੇ ਕੀਤਾ ਸੀ ਕਿਉਂਕਿ ਇੱਥੋਂ ਪਹਿਲਾਂ ਬੇੜੀ ਪੈਂਦੀ ਸੀ ਸੁਲਤਾਨਪੁਰ ਨੂੰ, ਵੀ ਮੈਂ ਆਪਦਾ ਕੱਲ੍ਹ ਨੂੰ ਪਟਵਾਰੀ ਦੇ ਰਿਟਾਇਰਮੈਂਟ ਤੋਂ ਬਾਅਦ ਮੈਂ ਆਪਦੇ ਪਿੰਡ ਜਾਣਾ ਵਾਂ ਤੇ ਬੇਟੀ ਲਾਗੇ ਹੋਊਗੀ। ਫਿਰ ਜਦੋਂ ਗੁਰੂ ਨਾਨਕ ਸਾਹਿਬ ਨੂੰ ਉਹਨਾਂ ਨੇ ਕਿਹਾ ਵਾ ਵੀ ਜਾਓ ਤੁਸੀਂ ਬੀਬੀ ਨਾਨਕੀ ਨੂੰ ਮਿਲ ਕੇ ਆਓ ਤੇ ਨਾਲੇ ਸਾਡੇ ਜਿਹੜਾ ਸਗੇ ਸੰਬੰਧੀਆਂ ਦਾ ਵੀ ਹਾਲ ਚਾਲ ਪੁੱਛਣਾ। ਜਦੋਂ ਗੁਰੂ ਨਾਨਕ ਸਾਹਿਬ ਵੀ ਆਏ, ਉਹਨੇ ਕੌਣ? ਉਹਨੇ ਜੀ ਮੈਂ ਕਾਲੂ ਦਾ ਲੜਕਾ। ਉਹਨੇ ਤੁਹਾਡਾ ਇੱਥੇ ਕੱਖ ਨਹੀਂ ਹੈਗਾ, ਜਾਓ ਇਥੋਂ।
ਮੈਂ ਪੂਰੇ ਸਿਆਲ 'ਚ ਜਦੋਂ ਪੂਰੀ ਠੰਡ ਬਰਫ਼ ਨਹੀਂ ਪੈਂਦੀ, ਮੈਂ ਉਦੋਂ ਵੀ ਸਟੇ ਨਹੀਂ ਕਰਦੇ ਡਰਦੇ, ਪਰ ਮੈਂ ਇਕੱਲਾ ਇੱਕ ਇਸ਼ਨਾਨ ਕਰਕੇ ਜਾਣਾ ਇੱਥੇ।
ਉਹਨਾਂ ਆਖਿਆ ਗੁਰੂ ਨਾਨਕ ਸਾਹਿਬ ਨੂੰ ਵੀ ਸਾਡਾ ਤੇ ਸਭ ਕੁਝ ਹੈਗਾ, ਪਰ ਤੁਸੀਂ ਨਹੀਂ ਇੱਥੇ ਰਹਿਣਾ। ਥੋੜਾ ਸਮਾਂ ਪੈਣ ਦਾ ਕਰਕੇ ਫਿਰ ਉਹਨਾਂ ਬੇਦੀਆਂ ਦੇ ਵਿੱਚ ਇੰਨੀ ਈਰਖਾ ਵੱਧ ਗਈ ਕਿ ਉਹ ਬੇਦੀ ਸਾਰੇ ਇੱਥੋਂ ਨਿਕਲ ਗਏ।
ਮੈਂ ਜਦੋਂ ਐਤਵਾਰ ਤੇ ਆਉਣਾ ਨਾ, ਮੈਂ ਕੇਸੀ ਇਸ਼ਨਾਨ ਕਰਦਾ ਹੁੰਦਾ ਪਹਿਲਾਂ।
ਇਹ ਫਿਰ ਬਾਅਦ ਦੇ ਵਿੱਚ ਇੱਕ ਥੇਹ ਬਣ ਗਿਆ, ਥੇਹ ਬਣ ਗਿਆ।
ਤੇ ਬਾਕੀ ਜੋ ਇਹਦੇ ਘਰੋਂ ਮੰਗਿਆ ਨਾ, ਤੁਹਾਨੂੰ ਅਗਲੇ ਹਫਤੇ, ਤੁਹਾਨੂੰ ਮਹੀਨੇ ਦੇ ਵਿੱਚ ਤੁਹਾਨੂੰ ਉਹਦਾ ਰਿਜ਼ਲਟ ਅਰਦਾਸ ਦਾ ਤੁਹਾਨੂੰ ਮਿਲੂਗਾ।
ਫਿਰ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਜੀ ਚੋਲੇ ਤੋਂ ਹੁੰਦੇ ਹੋਏ ਇਹਨੂੰ ਆਏ ਆ। ਚੋਲੇ ਸਾਹਿਬ ਤੋਂ ਫਿਰ ਰਾਹ ਦੇ ਵਿੱਚ ਗੁਰਦੁਆਰਾ ਸਾਹਿਬ ਤੋਂ ਥੋੜੀ ਦੂਰੀ ਤੇ ਮਹਾਰਾਜ ਨੇ ਘੋੜੇ ਬੰਨ੍ਹ ਕੇ ਤੇ ਜੋੜੇ ਲਾਹ ਲਿਆ। ਜੋੜੇ ਲਾਹ ਕੇ ਇਹਦੇ ਸਿੱਖਾਂ ਨੇ ਪੁੱਛਿਆ ਵੀ ਮਹਾਰਾਜ ਜੀ ਤੁਸੀਂ ਜੋੜੇ ਲਾਹ ਕੇ ਤੁਰ ਪਏ? ਆਪਣੇ ਵੀ ਅਸੀਂ ਆਪਾਂ ਗੁਰੂ ਨਾਨਕ ਸਾਹਿਬ ਦੇ ਘਰ ਚੱਲੇ ਆ। ਫਿਰ ਮਹਾਰਾਜ ਨੇ ਇੱਥੇ ਆਣ ਕੇ ਫਿਰ ਪੰਜ ਇੱਟਾਂ ਰੱਖ ਕੇ ਜੋਤ ਜਗਾਈ ਆ ਤੇ ਇੱਕ ਸਿੱਖ ਦੀ ਡਿਊਟੀ ਲਾਈ ਆ ਵੀ ਤੁਸੀਂ ਇੱਥੇ ਝਾੜੂ ਫੇਰਨਾ ਤੇ ਇੱਥੇ ਜੋਤ ਜਗਾਉਣੀ ਆ।
ਜੋ ਬਜ਼ੁਰਗ ਹੋਇਆ ਨਾ ਤੇ ਬਹੁਤ ਪੁਰਾਣਾ ਬਜ਼ੁਰਗ, ਅੱਸੀ ਨੱਬੇ ਸਾਲ ਦਾ ਹੈ, ਇਹ ਬਹੁਤ ਕਾਇਮ ਆ, ਤੁਹਾਡੇ ਨਾਲੋਂ ਵੀ ਕਾਇਮ ਹੈ ਜੀ।
ਤੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਦਾਦਾ ਨੇ ਜੀ ਨੇ ਜਿਹੜਾ ਖੂਹ ਲਵਾਇਆ ਸੀ, ਫਿਰ ਮਹਾਰਾਜ ਨੇ ਉਹਨੂੰ ਵਰ ਦਿੱਤੇ ਆ ਵੀ ਜਿਹੜਾ ਵੀ ਇੱਥੇ ਇਸ਼ਨਾਨ ਕਰੂਗਾ ਉਹਦੇ ਦੁੱਖ ਰੋਗ ਜਿਹੜੇ ਦੂਰ ਹੋਣਗੇ। ਜੋ ਵੀ ਮਹਾਰਾਜ ਹਰਗੋਬਿੰਦ ਸਾਹਿਬ ਨੇ ਆਖਿਆ ਵੀ ਜੋ ਵੀ ਇੱਥੇ ਜਿਹੜੇ ਕੋਈ ਜਿਹੜਾ ਵੀ ਇੱਛਾ ਦੇ ਨਾਲ ਕੋਈ ਚੀਜ਼ ਮੰਗੂਗਾ ਉਹਦੀ ਪੂਰਨ ਹੋਊਗੀ। ਇਸੇ ਕਰਕੇ ਅੱਜ ਇਹਦਾ ਨਾਂ ਫਿਰ ਮਹਾਰਾਜ ਨੇ ਫਿਰ ਇਹਦਾ ਨਾਂ ਡੇਰਾ ਸਾਹਿਬ ਰੱਖਿਆ ਪੱਠੀਵਿੰਡਪੁਰ ਤੋਂ ਹਰਗੋਬਿੰਦ ਸਾਹਿਬ ਨੇ। ਤੇ ਇਹ ਡੇਰਾ ਸਾਹਿਬ ਜਿਹੜਾ ਵਾ ਪਿੰਡ ਲੋਹਾਰ ਦੇ ਹੱਦ ਵਿੱਚ ਪੈਂਦਾ ਵਾ, ਇਸੇ ਕਰਕੇ ਇਹਨੂੰ ਡੇਰਾ ਸਾਹਿਬ ਲੋਹਾਰ ਕਹਿ ਦਿੰਦੇ ਆ। ਡਿਸਟ੍ਰਿਕਟ ਤਰਨਤਾਰਨ, ਪਹਿਲਾਂ ਤਹਿਸੀਲ ਵੀ ਤਰਨਤਾਰਨ ਸੀ, ਹੁਣ ਇਹਦੀ ਜਿਹੜੀ ਨਵੀਂ ਤਹਿਸੀਲ ਉਹ ਖਡੂਰ ਸਾਹਿਬ ਆ, ਸਬ ਤਹਿਸੀਲ ਇਹਦੀ ਚੋਹਲਾ ਸਾਹਿਬ ਆ, ਆਪਣੇ ਗੋਇੰਦਵਾਲ ਸਾਹਿਬ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸਾਡੇ ਐਮ ਸੀ, ਸਾਡੇ ਮੇਰੇ ਦੋਸਤ ਨੇ, ਸਾਡੇ ਸਤਿਕਾਰਯੋਗ ਨੇ, ਔਰ ਇਹਨਾਂ ਨੇ ਬੜੀ ਖੂਬਸੂਰਤ ਜਾਣਕਾਰੀ ਦਿੱਤੀ ਕਿਉਂਕਿ ਇਹ ਇਸੇ ਹੀ ਪਿੰਡ ਦੇ ਨੇ ਔਰ ਗੁਰੂ ਨਾਨਕ ਸਾਹਿਬ ਦੇ ਪਰਿਵਾਰ ਬਾਰੇ ਇੱਥੇ ਜਿਹੜੇ ਸੀ ਸਾਰੀ ਜਾਣਕਾਰੀ ਰੱਖਦੇ ਨੇ। ਔਰ ਪਿੱਛੇ ਬੱਦਲ ਹੋਏ ਨੇ ਔਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਦਰਸ਼ਨ ਕਰਾਵਾਂ। ਤੇ ਇਹ ਮੇਰੀ ਇੰਨੀ ਕੁ ਸਾਂਝ ਜਿਹੜੀ ਹੈ ਮੈਂ ਤੁਹਾਡੇ ਨਾਲ ਆਪਣੇ YouTube channel ਵੇਖਣ ਵਾਲਿਆਂ ਨਾਲ ਪਾ ਸਕਿਆ। ਔਰ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਔਰ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ।